ਲਾੜਾ ਲਾੜੀ ਨੇ ਲਾਹੀ ਸੰਗ, ਰਿਸ਼ਤੇਦਾਰਾਂ ਸਾਹਮਣੇ ਲੱਗੇ ਮਿੱਠੀਆਂ ਕਰਨ। ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖਦੇ ਹੋ। ਇਸ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਸ਼ਗਨ ਤੋਂ ਬਾਅਦ ਲਾੜਾ ਲਾੜੀ ਡਾਂਸ ਫਲੋਰ ਉੱਤੇ ਨੱਚਣ ਆ ਰਹੇ ਸੀ, ਜਿੱਥੇ ਕਿ ਦੋਸਤੋ ਫੋਟੋਗ੍ਰਾਫਰਾਂ ਵੱਲੋਂ ਇਹਨਾਂ ਨੂੰ ਕਿਹਾ ਇੱਕ ਦੂਜੇ ਨੂੰ ਜੱਫੀ ਪਾਈ ਜਾਵੇ, ਪਰ ਜੱਫੀ ਤੋਂ ਬਾਅਦ ਇਹਨਾਂ ਨੇ ਜੋ ਕੀਤਾ, ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੇ ਹਨ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ। ਇਸ ਚਾਅ ਨੂੰ ਲੈ ਕੇ ਪੰਜਾਬੀਆਂ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ। ਤੇ ਉੱਥੇ ਦੋਸਤੋ ਇਹ ਵੀਡੀਓ ਜੋ ਕਿ ਮਹਾਰਾਸ਼ਟਰ ਦੀ ਹੈ, ਜਿੱਥੇ ਕਿ ਦੋਸਤੋ ਲਾੜਾ ਲਾੜੀ ਆਪਣੇ ਵਿਆਹ ਦੇ ਵਿੱਚ ਨੱਚ ਰਹੇ ਸੀ ਤੇ ਨੱਚਣ ਸਮੇਂ ਹੀ ਲਾੜਾ ਲਾੜੀ ਨੇ ਇੱਕ ਦੂਜੇ ਨੂੰ ਪਾਈ ਘੁੱਟ ਕੇ ਜੱਫੀ ਤੇ ਲੱਗੇ ਮਿੱਠੀਆਂ ਕਰਨ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।